Maharaja Ranjit Singh Bagh.
ਆ ਦੇਖ ਕਿਆ ਹੈਗਾ।
ਸ਼ਾਹੀ ਮੁਲਾਕਾਤ ਸਥਾਨ ਆ ਇਹ।
ਸ਼ਾਹੀ ਮੁਲਾਕਾਤ।
ਸ਼ਾਹੀ ਮੁਲਾਕਾਤ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੀ। ਸਾਹਮਣੇ ਪੇਂਟਿੰਗ ਬਣੀ ਹੋਈ।
ਅੱਛਾ ਜੀ, ਪਾ ਦੇ ਤੋਰ।
ਇਹ ਦੇਖ, ਹੱਥ ਮਿਲਾ ਰਹੇ ਆ ਮਹਾਰਾਜਾ ਰਣਜੀਤ ਸਿੰਘ ਇੱਧਰ ਛਤਰੀ ਛਤਰੀ ਹੇਠ ਆਪਣੇ ਆਹ ਅੰਗਰੇਜ਼ ਅਫਸਰ।
ਹਾਂ।
ਇੱਥੇ ਕੁਝ ਜਾਣਕਾਰੀ ਮਿ ਲਿਖੀ ਹੋਈ ਮਿਟ ਗਈ।
ਹੂੰ
ਬਿਲਕੁਲ ਸਤਲੁਜ ਦਰਿਆ ਦੇ ਕੰਢੇ ਤੇ ਹੈ ਬਾਗ, ਮਹਾਰਾਜਾ ਰਣਜੀਤ ਸਿੰਘ ਬਾਗ।
ਹੂੰ ਹੂੰ।
ਹੂੰ
ਕਹਿੰਦਾ ਵੀ ਬਹੁਤ ਆ ਰਿਹਾ ਪਰ ਆਹ ਦੇਖ ਤਾਂ ਕੱਖ ਕੁੱਖ ਦੀ ਹੜਕਾ।
ਹੂੰ ਇਹ ਵੀ ਮਹਾਰਾਜਾ ਰਣਜੀਤ ਸਿੰਘ ਬਾਗ ਆ ਇੱਧਰ। ਇਹ ਦਰਿਆ ਦੇ ਕੰਢੇ ਬਣੀ ਹੋਈ ਆ, ਘੁੰਮਣ ਫਿਰਨ ਵਾਸਤੇ ਆਪਣਾ ਸੜਕ ਜੀ ਬਣਾਈ ਹੋਈ ਇਹਨਾਂ ਨੇ। ਬਾਕੀ ਮੇਨ ਬਾਗ ਇਹ ਆ। ਇਹ ਦਰਖਤ ਦੇਖੋ ਪੁਰਾਣੇ।
ਸਾਹਮਣੇ ਪੁਤਲਾ ਬਣਾਇਆ ਹੋਇਆ ਮਹਾਰਾਜਾ ਰਣਜੀਤ ਸਿੰਘ ਦਾ ਘੋੜੇ ਤੇ।
ਹੂੰ ਹੂੰ ਹਾਂ, ਘੋੜੇ ਦੀ ਵੀ ਲੈ ਲੈ।
ਹੂੰ
ਆਹ ਘੋੜੇ ਦੀ
ਘੋੜੇ ਤੇ ਬੈਠੇ ਆ ਮਹਾਰਾਜਾ ਰਣਜੀਤ ਸਿੰਘ।
ਦੇਖ ਤਾਂ।
ਇਹ ਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਹਾਂ, ਨਾਸਾਂ 'ਚ ਹੱਥ ਪਾ ਕਾ।
ਆਹ ਦੇਖ ਲਓ ਜੁੱਤੀ ਇਹਨਾਂ ਦੀ।
ਆਹ ਕਿਆ ਬਣਾਇਆ ਤਾ ਪੁਲ?
ਇਹ ਪੁਲ ਬਣਾਇਆ ਹੋਇਆ ਇੱਥੇ, ਵੈਸੇ ਹੀ ਆ, ਥੱਲੇ ਫੁਆਰਾ ਜਿਹਾ ਲਾਇਆ, ਉੱਪਰ ਪੁਲ ਬਣਾਤਾ ਹੋਇਆ। ਥੱਲੇ ਫੁਆਰਾ ਲਾਇਆ ਹੋਇਆ, ਉੱਪਰ ਪੁਲ।
ਉਹ ਕਿਆ ਚੀਜ਼ ਹੈ ਉਹ ਗਾਹਾਂ?
ਉੱਥੇ ਵਿੱਚ ਹੈਗਾ, ਮੈਂ ਦਿਖਾਉਂਦਾ ਜਾ ਕੇ ਉਹ ਵੀ। ਉਹ ਉਹ 'ਚ ਨਾ ਲਿਖਿਆ ਹੋਇਆ ਹੈ ਵੀ ਜਿਹੜੀਆਂ ਆਪਣੀ ਮਿਸਲਾਂ ਹੁੰਦੀਆਂ ਨੇ ਪਹਿਲਾਂ, ਜਿਹਨਾਂ ਨੂੰ ਇਕੱਠਾ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਫੌਜ ਬਣਾਈ ਸੀ ਇੱਕ, ਉਹਦੇ ਨਾਮ ਲਿਖੇ ਪਤਾ ਕਿਹੜੇ ਕਿਹੜੀਆਂ ਮਿਸਲਾਂ, ਉਹ ਦਿਖਾਉਂਦਾ ਮੈਂ, ਖੜ੍ਹ ਜਾ।
ਹਾਂ ਹਾਂ ਹਾਂ, ਦੇਖਣਾ ਖੜਾ ਇਹ।
ਇੱਕ ਪੁਤਲਾ ਉਹ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦਾ, ਉਹਦੇ ਥੱਲੇ।
ਹਾਂ
ਚੱਲੀਏ ਉੱਥੇ ਨੂੰ।
ਹਾਂ, ਰਸਤਾ ਨਹੀਂ ਹੈਗਾ।
ਹੈਗਾ ਹੈਗਾ ਆ, ਲੰਘ ਲੈਂਦੇ ਆ।
ਬਾਂਸ ਦਾ ਬੂਟਾ ਹੈ ਜੀ, ਦੇਖੋ, ਬਚਾ ਕੇ ਪੈਰ ਰੱਖੀ, ਤਿਲਕਦਾ। ਆਹ ਦੇਖੋ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਹੋਰ ਸਟੈਚੂ ਬਣਾਇਆ ਹੋਇਆ। ਉਹ ਪਰਲੇ ਸਟੈਚੂ ਨੂੰ ਪੂੰਛ ਨਹੀਂ ਦੇਖੀ ਗਈ, ਪੂੰਛ ਹੈਗੀ ਤੈਨੂੰ ਵੀ?
ਉਹ ਮੈਂ ਕਹਿੰਦਾ
ਹੈਂ, ਇਹਦੇ ਘੋੜੇ ਦੀ ਪੂੰਛ ਵੀ ਉਹ ਮੈਨੂੰ ਲੱਗਦਾ ਉਹਦੀ ਪੂੰਛ ਤੋੜਤੀ ਹੋਈ ਕਿਸੇ ਨੇ ਨਾ, ਦੇਖੀ ਨਹੀਂ ਧਿਆਨ ਕਿ ਸ਼ਾਇਦ ਹੋਵੇ।
ਭਲਾ।
ਹਾਂ, ਇਹ ਸਾਰਾ ਪੁਤਲਾ ਪਲਾਸਟਿਕ ਦਾ ਹੈ, ਦੂਆ ਸੀਮਿੰਟ ਦਾ ਨਹੀਂ ਹੈਗਾ। ਇਹ
ਹੂੰ
ਪਲਾਸਟਿਕ ਦਾ ਪੁਤਲਾ ਰੱਖਿਆ ਹੋਇਆ ਲਾ ਕੇ। ਇਹ ਕੁਝ ਸਰਕਾਰੀ ਦਫ਼ਤਰ ਹੋਣਗੇ ਸ਼ਾਇਦ। ਨਵੇਂ ਬੂਟੇ ਵੀ ਕਾਫੀ ਲਾਤੇ ਹੋਏ ਇਹਨਾਂ ਨੇ ਨਾ, ਆ ਪੁਰਾਣੇ ਵਿਚਾਰੇ ਸੁੱਕ ਚੱਲੇ। ਇਹ ਇੱਥੇ ਇੱਕ ਬਣਾਇਆ ਬੈਠਣੇ ਨੂੰ, ਅਗਰ ਕਿਸੇ ਨੇ ਲੈਕਚਰ ਦੇਣਾ ਹੋਵੇ ਇੱਥੇ।
ਹੂੰ ਹੂੰ ਸਟੇਜ।
ਹਾਂ, ਸਟੇਜ ਟਾਈਪ ਇੱਥੇ ਬਣਾਇਆ ਹੋਇਆ, ਸਾਹਮਣੇ ਪੌੜੀਆਂ, ਇੱਥੇ ਬਹਿ ਕੇ ਲੈਕਚਰਬਾਜੀ ਹੁੰਦੀ ਹੋਣੀ। ਇਹ ਦੇਖੋ, ਹੂੰ ਇੱਥੇ ਬਾਈ ਲੈਕਚਰ ਦੇਣ ਨੂੰ ਇਹ ਸਟੇਜ ਹੈ, ਇੱਥੇ ਬੰਦਾ ਖੜਦਾ ਹੋਏਗਾ। ਕੁਰਸੀ ਕਰਸੀ ਵੀ ਲਾ ਦਿੰਦੇ ਹੋਣੇ ਇੱਥੇ, ਹਨਾ।
ਹੂੰ
ਹੁਣ ਜਿਵੇਂ ਦੇਖੋ ਮੈਂ ਇੱਥੇ ਚਲੇ ਗਿਆ, ਆਏ ਹਾਏ, ਇੱਥੇ ਖੜ ਕੇ ਸਾਹਮਣੇ ਜਨਤਾ ਬੈਠੀ ਹੋਣੀ ਆ। ਇਹ ਆ ਉਹ ਚੀਜ਼ ਜਿੱਥੇ ਅੰਦਰ ਲਿਖਿਆ ਹੋਇਆ ਨਾ ਕਿੰਨੀਆਂ ਮਿਸਲਾਂ ਜਿਹੜੀਆਂ ਅਲੱਗ-ਅਲੱਗ, ਉਹ ਦੇਖ ਨਾਮ ਲਿਖੇ ਉਹਨਾਂ ਦੇ। ਕਿਹੜੀ ਮਿਸਲ ਆ ਇਹ? ਫੁਲਕੀਆ ਮਿਸਲ।
ਹਾਂ,
ਫੁਲਕੀਆ ਮਿਸਲ ਦੇ ਨਾਲ ਉਹ ਏ, ਹੁਣ ਕੈਮਰੇ 'ਚ ਦਿਖਦਾ ਨਹੀਂ, ਉਹ ਲਿਖਿਆ ਵਾ ਫੈਜ਼ਲਪੁਰੀਆ, ਉਸ ਤੋਂ ਨਾਲ ਆਲੂ ਵਾਲੀ ਆ,
ਅੱਧ ਵਾਲਾ।
ਆਲੂ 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 ਵਾਲੀਆ ਮਿਸਲ ਆ ਇਹ, ਭੰਗੀ ਮਿਸਲ ਆ ਇਹ, ਰਾਮਗੜੀਆ ਤੁਹਾਨੂੰ ਦਿਖਦਾ ਹੋਏਗਾ। ਇੱਧਰ ਵੀ ਹੈ ਕੋਈ, ਉਹ ਪਰਾਂ ਤੇ ਜਾ ਕੇ ਦਿਖਾਉਂਦੇ, ਖੜ ਜਾ।
ਆਤੀ ਤੇ ਆਤੀਆਂ।
ਇਹ ਬਣਾਇਆ ਹੋਇਆ ਉੱਪਰ, ਇਹਨੂੰ ਕਹਿੰਦੇ ਆ ਯੂਨਿਟੀ, ਸਾਈਨ ਆਫ ਯੂਨਿਟੀ, ਮਤਲਬ ਏਕਤਾ ਦਾ ਇਹ ਨਿਸ਼ਾਨ ਬਣਾਇਆ ਹੋਇਆ ਇੱਥੇ ਵੀ ਇਕੱਠੇ ਹੋ ਜਾਓ ਥੱਲੇ ਸਾਰੇ। ਹੋਰ ਦਿਖਾਉਂਦੇ ਆ, ਮੀਂਹ ਤਾਂ ਵੈਸੇ ਲੱਗਿਆ ਹੋਇਆ ਯਾਰ। ਚੱਲ ਆ ਜਾ, ਤੁਹਾਨੂੰ ਦਿਖਾਉਂਦੇ ਦੂਸਰਾ ਗੇਟ ਆ ਜੀ ਇਹ। ਪਹਿਲਾਂ ਸਾਹਮਣੇ ਗੇਟ ਸੀ ਉਧਰ ਬਿਲਕੁਲ, ਉਹ ਸਾਹਮਣੇ ਉਧਰੋਂ ਦਿਖਾਇਆ ਸੀਗਾ। ਹਾਂ, ਇੱਥੋਂ ਮਿਸਲਾਂ ਦਿਖਦੀਆਂ। ਇਹ ਸਾਹੀਵਾਲ ਥੱਲੇ ਟੁੱਟਿਆ ਹੋਇਆ ਬੋਰਡ। ਇਹ ਕਰੋੜ ਸਿੰਘ ਮਿਸਲ ਆ, ਉਹ ਸ਼ਹੀਦਾਂ ਮਿਸਲ ਹੋ ਗਈ। ਨਿਸ਼ਾਨ ਵਾਲੀਆ ਮਿਸਲ ਆ, ਡੱਲੇ ਵਾਲੀਆ ਹੋ ਗਈ। ਕਨਈਆ ਮਿਸਲ ਹੋ ਗਈ ਸਾਹਮਣੇ। ਇਹ ਕਿਹੜੀ ਲਿਖੀ ਹੋਈ? ਸ਼ੁੱਕਰਚਾਰੀਆ ਮਿਸਲ। ਇਹ ਸਾਰੀਆਂ ਮਿਸਲਾਂ ਨੂੰ ਇਕੱਠਾ ਕਰਕੇ ਇੱਕ ਰਾਜ ਬਣਾਇਆ ਸੀ ਮਹਾਰਾਜਾ ਰਣਜੀਤ ਸਿੰਘ ਨੇ। ਇਹ ਆਪਸ ਵਿੱਚ ਹੀ ਲੜਦੇ ਹੁੰਦੇ ਜਿੰਨੀਆਂ ਮਿਸਲਾਂ ਲਿਖੀਆਂ ਵਾ ਇੱਥੇ, ਭੰਗੀ, ਰਾਮਗੜੀਆ, ਕਨ੍ਹਈਆ, ਸ਼ੁੱਕਰਚਾਰੀਆ, ਡੱਲੇ ਵਾਲੀਆ, ਨਿਸ਼ਾਨ ਵਾਲੀਆਂ ਮਿਸਲਾਂ ਹੁੰਦੀਆਂ।
ਇਹ ਮਿਸਲ ਹੈ ਇਹ।
ਜੇ ਹੁਣ ਕੋਈ ਹੋਣਾ ਕੁਝ ਜਥੇਬੰਦੀਆਂ
ਹੂੰ, ਆਬਾਦੀ ਸੁੱਕਦੀ ਆ, ਆਬਾਦੀਆਂ ਸੁੱਕਦੀਆਂ।
ਹੈਂ। ਇਹ ਕਿਹਨਾਂ ਦੀਆਂ ਵਰਦੀਆਂ ਏ?
ਦੇਖਦਾ
ਇਹ ਮੈਨੂੰ ਲੱਗਦਾ ਮਿਸਲਾਂ ਦੀਆਂ ਵਰਦੀਆਂ ਤਾਂ ਨਹੀਂ ਭੁੱਲ ਗਏ?
ਹਾਂ।
ਨਹੀਂ ਨਹੀਂ, ਇਹ ਵਰਦੀਆਂ ਨਹੀਂ, ਉਹ ਇਹ ਉੱਥੇ ਕੰਮ ਲੱਗ ਚੱਲਿਆ ਹੋਇਆ ਰਿਪੇਅਰ ਦਾ ਅੰਦਰ। ਇਹ ਉਹਦੇ ਕਰਕੇ ਉਹਨਾਂ ਨੇ ਹੋਣਾ ਉਰੇ ਕੁਛ ਧੋ ਕੇ ਸੁੱਕਣੇ ਪਾਈ ਹੋਣੀ, ਚੱਕਣਾ ਭੁੱਲ ਗਿਆ ਹੋਣਾ। ਹੁਣ ਮੀਂਹ 'ਚ ਧੋ ਰਹੀ ਆ। ਇਹ ਸਾਰੀਆਂ ਜਿੰਨੀਆਂ ਮਿਸਲਾਂ ਚੌਦਾਂ ਪਤਾ ਨਹੀਂ ਕਿੰਨੀਆਂ ਮਿਸਲਾਂ, ਮੈਨੂੰ ਲੱਗਦਾ ਅਖੀਰ ਹੁਣ ਗਿਣੀਆਂ ਵੀ ਨਹੀਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਬਾਰਾਂ ਮਿਸਲਾਂ ਸ਼ਾਇਦ, ਬਾਰਾਂ ਚੌਦਾਂ ਕੁਛ ਇੰਨਾ। ਇਹ ਇਕੱਠੀਆਂ ਕਰਕੇ ਇੱਕ ਰਾਜ ਬਣਾਇਆ ਸੀ ਮਹਾਰਾਜਾ ਰਣਜੀਤ ਸਿੰਘ ਨੇ।
ਆ ਆ ਦਵਾ ਨਹੀਂ, ਆ ਮਿਸਲਾ ਹੈ।
ਉਹ ਲਿਖੀਆਂ ਉੱਪਰ ਬੋਰਡ ਦੇ ਯਾਰ ਸਾਰੀਆਂ, ਉਹਨਾਂ ਦੇ ਨਾਮ ਲਿਖੇ ਵੇ ਆ ਬਾਰਾਂ ਮਿਸਲਾਂ 'ਚ।
ਅੱਛਾ।
ਉਹ ਦੇਖ, ਇੱਕ ਰਾਮਗੜੀਆ ਮਿਸਲ ਦਾ ਮੋਢੀ ਸਰਦਾਰ ਜੱਸਾ ਸਿੰਘ, ਮਤਲਬ ਜਿਹੜੇ ਉਹਦੇ ਮੋਢੀ ਸੀਗੇ ਜੱਸਾ ਸਿੰਘ ਦਾ, ਉਹ ਖੁਸ਼ਹਾਲ ਸਿੰਘ ਹੋ ਗਿਆ ਜੀ ਕਨ੍ਹਈਆ ਮਿਸਲ ਦਾ।
ਹੂੰ। ਹਾਂ। ਹੂੰ। ਹਾਂ।
ਰਾਮਗੜੀਆ ਮਿਸਲ ਦਾ ਹੋ ਗਿਆ ਜੱਸਾ ਸਿੰਘ। ਭੰਗੀ ਮਿਸਲ ਦਾ ਸੀ ਬਾਬਾ ਬੰਦਾ ਸਿੰਘ ਬਹਾਦਰ ਤੋਂ ਆ ਕਿਹੜਾ ਦੇਖੋ ਛੱਜਾ ਸਿੰਘ ਹੈ ਇਹਦਾ ਮੋਢੀ। ਇਹ ਸ਼ੁੱਕਰਚਾਰੀਆ ਮਿਸਲ ਦੇ ਆ ਨਾਮ, ਇਸ ਮਿਸਲ ਦਾ ਨਾਮ ਪਿੰਡ ਦੇ ਨਾਮ ਤੇ ਪਿਆ ਹੈ, ਇਹ ਪਿੰਡ ਦੇ ਨਾਮ ਤੇ ਆ। ਮਿਸਲ ਦਾ ਬਾਨੀ ਸੀ ਚੜ੍ਹਤ ਸਿੰਘ।
ਹੂੰ।
ਇਹ ਡੱਲੇ ਵਾਲੀ ਆ ਮੋਢੀ ਦਾ ਗੁਲਾਬਾ ਖੱਤਰੀ ਦੇ ਨਾਮ ਤੇ ਕਪੂਰ ਸਿੰਘ ਦੀ ਕੋਈ ਇਹ ਆ। ਇਹ ਨਿਸ਼ਾਨ ਦਾ ਨਿਸ਼ਾਨ ਮਿਸਲ ਵਾਲੀ, ਨਿਸ਼ਾਨ ਵਾਲੀਆਂ ਮਿਸਲ ਆ ਜਿਹੜੀ ਆ। ਸੋਢੀ ਸੰਗਤ ਸਿੰਘ ਸੀ ਦਾ। ਇਹ ਅਲੱਗ-ਅਲੱਗ ਮਿਸਲਾਂ ਹੁੰਦੀਆਂ ਨੇ ਪਹਿਲਾਂ ਛੋਟੇ ਛੋਟੇ ਮਤਲਬ ਰਿਆਸਤਾਂ ਲਾ ਲਾ, ਇਹ ਸਭ ਨੂੰ ਇਕੱਠਾ ਕਰ ਹੈ ਸਿੱਖ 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 ਸੀਗੇ ਇਹ, ਇਕੱਠਾ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਰਾਜ ਬਣਾਇਆ ਸੀਗਾ। ਉਹ ਪਰੇ ਨੌਜਵਾਨ ਦੇਖ ਲਓ, ਇਹ ਫੋਟੋਆਂ ਖਿੱਚਣ ਲੱਗੇ ਵੇ, ਇਹਨਾਂ ਨੂੰ ਪਤਾ ਹੀ ਨਹੀਂ ਇਤਿਹਾਸ ਬਾਰੇ।
ਹੋਰ।
ਕਦੇ ਸਕੂਲ ਗਏ ਹੋਣਗੇ, ਇਤਿਹਾਸ ਤਾਂ ਪਤਾ ਲੱਗੂ। ਇਹ ਹੈ ਜੀ Maharaja Ranjit Singh Bagh Ropar ਵਿੱਚ ਸਤਲੁਜ ਦਰਿਆ ਦੇ ਕੰਢੇ। ਇਹ ਪੁਰਾਣੇ ਦਰਖਤ ਕੁਝ ਸੁੱਕ ਗਏ, ਨਵੇਂ ਲਾਏ ਹੋਏ ਆ। ਟਾਹਲੀਆਂ ਖੜੀਆਂ ਦੇਖੋ, ਬਾਂਸ। ਹਾਂ, ਇਹ ਸਾਹਮਣੇ ਇੱਧਰ ਸਤਲੁਜ ਦਰਿਆ, ਸਤਲੁਜ ਦਰਿਆ ਦੇ ਕਿਨਾਰੇ ਬਿਲਕੁਲ। ਬਾਗ ਵੈਸੇ ਛੋਟਾ, ਕੋਈ ਜ਼ਿਆਦਾ ਵੱਡਾ ਬਾਗ ਨਹੀਂ ਹੈ, ਛੋਟਾ ਬਾਗ ਆ, ਪਰ ਠੀਕ ਆ ਘੁੰਮਣ ਲਈ, ਬੰਦਾ ਜਾਣਕਾਰੀ ਪ੍ਰਾਪਤ ਕਰ ਲੈਂਦਾ ਆ ਕੇ। ਦੇਖ ਲੈ ਸਤਲੁਜ ਦਰਿਆ ਤੇ ਉੱਧਰ ਉੱਧਰ ਜਿੰਨਾ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਇਹ ਆ ਸਤਲੁਜ ਦਰਿਆ ਜਿਹੜਾ, ਇਹਦੇ ਪਰਾਂ ਸਾਰਾ ਉਹਦਾ ਰਾਜ ਦਾ ਮਹਾਰਾਜਾ ਰਣਜੀਤ ਸਿੰਘ ਦਾ।
ਹੂੰ
ਲਾਹੌਰ ਰਾਜਧਾਨੀ ਅੱਗੇ ਉਹ ਪਤਾ ਨਹੀਂ ਕਿੱਥੇ ਤੱਕ ਕਹਿੰਦੇ ਕਾਬਲ ਤੱਕ ਕਹਿੰਦੇ ਅਫਗਾਨਿਸਤਾਨ ਦੇ ਬਾਰਡਰ ਲੱਗਦਾ ਤਾ, ਐਡਾ ਬੜਾ ਰਾਜ ਹੁੰਦਾ ਤਾ। ਜਦ ਮਹਾਰਾਜਾ ਰਣਜੀਤ ਸਿੰਘ ਮਰ ਗਏ, ਉਹ ਤੋਂ ਬਾਅਦ ਕਬਜ਼ਾ ਕਰਿਆ ਇਹਨਾਂ ਨੇ ਅੰਗਰੇਜ਼ਾਂ ਨੇ, ਪਹਿਲਾਂ ਤਾਂ ਹੋਇਆ ਹੀ ਨਹੀਂ, ਪਹਿਲਾਂ ਨਹੀਂ ਕਬਜ਼ਾ ਕਰ ਸਕੇ।
ਹੂੰ
ਚਲੋ ਹੁਣ ਸਤਲੁਜ ਦਰਿਆ ਵੱਲ ਨੂੰ ਫੇਰ। ਬਈ ਹੜ੍ਹ ਆ ਗਿਆ ਵਾ ਦਰਿਆ ਵਿੱਚ, ਪਾਣੀ ਛੱਡਿਆ ਹੋਇਆ ਬਹੁਤ ਉੱਪਰੋਂ। ਇਲਾਕੇ 'ਚ ਆਪਣੇ ਹੜ੍ਹ ਤਾਂ ਨਹੀਂ ਆਇਆ ਰੋਪੜ, ਪਰ ਪਾਣੀ ਕਾਫੀ ਛੱਡਿਆ ਹੋਇਆ। ਹਾਂ, ਦੁਨੀਆ ਪਾਣੀ ਦੇਖਣ ਲੱਗੀ ਵੀ ਆ। ਛਤਰੀ ਹੈਗੀ ਆ, ਛਤਰੀ ਖੋਲ੍ਹ ਲੈ ਇਹਨੂੰ, ਮੀਂਹ ਪੈਣ ਤੇਜ਼ ਹੋ ਗਿਆ ਹੁਣ। ਛਤਰੀ ਅਸੀਂ ਹੱਥ ਵਿੱਚ ਚੱਕੀ ਫਿਰਦੇ ਆ। ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ, ਇੱਕ ਟਿੱਬੀ ਦੇ ਉੱਪਰ ਬਣਿਆ ਹੋਇਆ ਟਿੱਬੀ ਸਾਹਿਬ ਤਾਂ ਕਹਿੰਦੇ ਇਹਨਾਂ ਨੂੰ, ਕੋਟ ਪੁਰਾਣ ਸਾਹਿਬ। ਇਹ ਹੈੱਡ ਦੇ ਪੁਲ, ਬੱਸ ਜਾ ਰਹੀ ਦੇਖੋ ਉੱਪਰੋਂ, ਉਹ ਦੇਖੋ ਸਾਹਮਣੇ ਬੱਸ, ਉਹ ਸਾਹਮਣੇ ਫੈਕਟਰੀ ਸਵਰਾਜ ਮਾਜਦਾ ਫੈਕਟਰੀ ਉੱਥੇ, ਉਹ ਵੀ ਉੱਪਰ ਟਿੱਬੇ ਦੇ ਉੱਪਰ। ਸਤਲੁਜ ਦਰਿਆ ਦੇ ਸਾਰੇ ਗੇਟ ਖੋਲ੍ਹੇ ਹੋਏ ਨਾ।
ਹੂੰ ਸਾਰੇ ਖੁੱਲੇ ਪਏ ਜਿੰਨੇ ਵੀ ਹੈਗੇ
ਹੂੰ ਗੇਟ ਨਾ ਖੋਲ੍ਹਦੇ ਫਿਰ ਤਾਂ ਪਾਣੀ ਆਪਣਾ ਪਿੰਡਾਂ 'ਚ ਭਰ ਜਾਣਾ ਤਾਂ ਉੱਧਰ
ਹੋਰ।
ਆਪਣਾ ਤਾਂ। ਹਾਂ ਇੱਥੇ ਥੋੜ੍ਹਾ ਘੁੰਮਦੇ ਹੋਣਾ ਤਾਂ ਅਸੀਂ ਅਸੀਂ ਪਾਣੀ ਕੱਢਦੇ ਹੋਣਾ ਤਾਂ ਘਰਾਂ 'ਚੋਂ।
ਹਾਂ
ਜਨਤਾ ਛੱਲੀਆਂ ਲੱਗੀ ਵੀ ਖਾਣ, ਛੱਲੀਆਂ ਨਹੀਂ ਖਾਧੀਆਂ ਕਦੇ, ਸਾਡਾ ਨਾਲ ਰੁਲਦੀਆਂ ਫਿਰਦੀਆਂ ਖੇਤਾਂ 'ਚ।
ਦੱਸ ਨੋੜ ਆ ਆਹ ਖੰਜੂਰ ਦਾ ਬੂਟਾ, ਖੰਜੂਰ ਦਾ ਬੂਟਾ।
ਹੈਂ, ਖਜੂਰ ਦਾ ਬੂਟਾ ਪਾਣੀ 'ਚ ਦੱਸ, ਜੜ੍ਹਾਂ ਮਜ਼ਬੂਤ ਹੋਣੇ ਤਾਂ ਹੀ ਟਿਕਿਆ ਹੋਇਆ।
ਹਾਂ ਹਾਂ, ਕਾਹੀਂ
ਕਾਹੀਆਂ ਕਿਹੜੀਆਂ ਇੱਥੇ ਵੱਢਣੀਆਂ ਵਿੱਚ ਪਾਣੀ ਦੇ ਜਾ ਕੇ। ਹੂੰ
ਚੱਕਤੀਆਂ ਕਾਹੀਆਂ।
ਇਹ ਸਰਕਾਰੀ ਕੁਆਟਰ ਇੱਧਰ, ਇਹ ਮਹਾਰਾਜਾ ਰਣਜੀਤ ਸਿੰਘ ਬਾਗ ਰਹਿ ਗਿਆ, ਇਹ ਕੁਝ ਸਰਕਾਰੀ ਆ। ਇੱਥੇ ਵੇਰਕਾ ਬੂਥ ਵੀ ਹੈ, ਉਹ ਸਾਹਮਣੇ ਇੱਧਰ ਮੁੜ ਕੇ ਇੱਧਰ ਨੂੰ ਐ ਨੂੰ ਅੱਗੇ ਜਾ ਕੇ ਸੱਜੇ ਹੱਥ ਨੂੰ ਵੇਰਕਾ ਬੂਥ ਆ।
ਹਾਂ ਹਾਂ
ਬਾਈ ਪਾਣੀ ਤਾਂ ਬੜਾ ਤੇਜ਼ ਆ, ਇਹ ਤਾਂ ਸਹੀ ਛੱਲਾਂ ਮਾਰਦਾ, ਤਾਂ ਸਮੁੰਦਰੇ ਬਣੀ ਪਿਆ ਅੱਜ ਤਾਂ।
ਹੋਰ ਹਾਂ
ਉੱਪਰ ਮੀਂਹ ਬਹੁਤ ਪੈ ਰਿਹਾ ਪਹਾੜ 'ਚ ਬਾਈ, ਤਾਂ ਹੀ ਇੰਨਾ ਪਾਣੀ ਆਇਆ ਹੋਇਆ ਏ। ਆ ਥੱਲੇ ਸਰੀਆ ਦੇਖ ਇੱਧਰ ਲੈ, ਇਹ ਪੈਰ ਵਿੱਚ ਗੁੜਨਾ ਕਿਸੇ ਦੇ, ਦੇਖ ਤਾਂ ਸਹੀ ਲੈ।
ਹੈਂ ਹੂੰ ਹਾਂ ਹਾਂ
ਹਾਂ ਨਹੀਂ, ਇਹ ਇੱਥੇ ਇੱਦਾਂ ਇੱਦਾਂ ਪੈਰ ਵਿੱਚ ਵੱਜਣਾ ਕਿਸੇ ਦੇ ਜਾ ਕੇ। ਇਹ ਨਹੀਂ ਨਹੀਂ ਵੱਢ ਦੋ ਇਹਨੂੰ, ਪਤਾ ਨਹੀਂ ਕਿਉਂ ਲਾਇਆ ਹੋਇਆ ਇੱਥੇ।
ਹੂੰ ਹੂੰ
ਜਦ ਤੁਸੀਂ ਪਾਣੀ ਕਿੰਨਾ ਤੇਜ਼ ਹੋ ਗਿਆ ਹੁਣ, ਹੁਣ ਤੇਜ਼ ਨਹੀਂ ਹੋ ਗਿਆ ਪਾਣੀ।
ਉਹ ਉਹ ਕਿਆ ਆਇਆ ਖੜਿਆ
ਉਹ ਹੁਣੇ ਥੋੜੇ ਝੜਕਾ ਆਉਣੇ ਉੱਪਰੋਂ, ਉਹ ਕੋਈ ਟੁਕੜਾ ਪਲਾਸਟਿਕ ਜਿਹਦਾ।
ਹਾਂ, ਇਹ ਪੁਲਿਸ ਵਾਲਿਆਂ ਦੀ ਡਿਊਟੀਆਂ ਲੱਗੀਆਂ ਵੀਆਂ।
ਪੁਲਿਸ ਦੀ ਡਿਊਟੀ ਹੁੰਦੀ ਆ, ਅਗਲੇ ਤੈਨੂੰ ਪਤਾ ਲੋਕ ਦਰਿਆ ਦੇ ਕੰਢੇ ਬੰਦ ਜਾਣੇ ਫਿਰਦੇ ਆ।
ਹਾਂ ਹਾਂ
ਕੱਲ੍ਹ ਨੂੰ ਮਰ ਗਿਆ ਫਿਰ ਸਾਲੇ, ਫਿਰ ਫਿਰ ਵੀ ਪੁਲਿਸ ਕੋਲੇ ਜਾਉਂਗੇ।
ਹਾਂ
ਅਗਲਾ ਕਹਿੰਦਾ ਪਹਿਲਾਂ ਹੀ ਹਟਾ ਦਿਓ ਇਹਨਾਂ ਨੂੰ।
ਹੂੰ ਉਧਰ ਭਾਖੜੇ ਪਰ ਮਿਲਟਰੀ ਲੱਗ ਗਈ, ਭਾਖੜੇ ਪਰ ਮਿਲਟਰੀ ਲੱਗ ਗਈ ਵੀ ਕੋਈ ਬੰਬ ਨਾ ਗੇਰ ਦਵਾ।
ਉੱਥੇ ਮਿਲਟਰੀ ਹੋਣੀ ਭਾਖੜਾ ਬੰਨ੍ਹ ਤੇ। ਇਹ ਵਿਚਾਰਾ ਸਾਹਮਣੇ ਸਫਾਈ ਕਰਮਚਾਰੀ ਮੀਂਹ ਵਿੱਚ ਵੀ ਟਿਕਦਾ ਨਹੀਂ ਵੀ ਬਹਿ ਜਾ। ਆਹ
ਹਾਂ।
ਕਿਹੜਾ ਉਰਾ ਪਾਣੀ ਟੱਪਦਾ ਪੁਲ ਤੇ ਦਰਿਆ ਪਾਤੇ ਇਹਦੇ ਤੇ ਸਾਈਡ ਤੇ ਪੁਲ ਪਾਤੇ।
ਲੈ ਪੁਲ ਉੱਪਰ ਤੇ ਪਾਣੀ ਟੱਪ ਜੂ ਇੰਨਾ ਵੀ ਨਹੀਂ, ਫਿਰ ਤਾਂ ਟੱਪ ਟੱਪਣ ਲੱਗਾ ਤਾਂ ਹੜ ਜਾਣਾ ਅਸੀਂ।
ਹਾਂ,
ਪੁਲ ਦੇ ਉੱਪਰ ਤਾਂ ਕਿੰਨਾ ਟੱਪ ਜੂੰਗਾ, ਉਹਦਾ ਭਾਖੜਾ ਡੈਮ ਟੁੱਟ ਜੂ ਫੇਰ ਟੱਪੂੰਗਾ।
ਉਹ ਜਿੱਕਣਾ ਹੁਣ ਪੁਲ ਦੇ ਉੱਪਰ ਨਾ ਉਹ ਉਹ ਨਹੀਂ ਪਾ ਪੁਲ ਦਾ ਪਾਣੀ ਕੱਢਣੇ ਗਲੀਆਂ ਰੱਖੀਆਂ ਵੇ, ਉਹ ਕਿਤੇ ਬੰਦ ਹੋ ਗਈਆਂ, ਉਹਦੇ ਕਰਕੇ ਪਾਣੀ ਰੁਕ ਗਿਆ, ਆ ਰੁਕ ਗਿਆ ਪਾਣੀ।
ਨਹੀਂ ਨਹੀਂ, ਉਹ ਹੁੰਦਾ ਉਦਾਂ ਦਾ। ਹੂੰ, ਉਹ ਮੀਂਹ ਦੇ ਪਾਣੀ ਖੜਾ ਤਾ ਉਹ। ਹਾਂ, ਉਹੀ ਸੀਗਾ।
ਆ
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਝੂਠੀ ਖਬਰ ਬੁਲਾਉਂਦੇ ਆ।
ਬਸ
ਕਈਆਂ ਨੇ ਤਾਂ ਹੋਰੇ ਖਬਰ ਬੁਲਾਤੀ ਵੀ ਭਾਖੜਾ ਬੰਨ ਟੁੱਟ ਗਿਆ ਕਹਿੰਦੇ।
ਨਾ ਕੱਲ ਮੈਂ ਕਹਿੰਦਾ ਨਹੀਂ ਚੱਲਿਆ ਪਾ ਦੋ ਮੋਟਰਸਾਈਕਲ ਪਰ ਆ ਪਾ ਆਹ ਰਾਉ ਮਾਜਰੇ ਵਾਲੇ ਉਹਦੇ ਨਹਿਰ ਪਰ, ਉਹ ਕਹਿੰਦਾ ਪਤਾ ਨਹੀਂ ਕਿਹੜੇ ਭਾਖੜ ਕਿਹੜੇ ਉਹਦੇ ਉਹਦੇ ਸੱਤ ਗੇਟ ਟੁੱਟ ਗਏ।
ਹਾਂ ਹਾਂ ਹਾਂ, ਲੈ ਸਾਲੇ ਉਹ ਗੇਟ ਟੁੱਟ ਗੇਟ ਟੁੱਟ ਗਏ ਵੇ, ਕਾਹਦੇ ਗੇਟ ਹੋ ਗਏ ਜਿਹੜੇ ਟੁੱਟਣ ਲੱਗ ਗਏ?
ਹਾਂ ਹੂੰ ਉਹ ਲੱਕੜੀ ਦੇ ਵੀ।
ਆਹ ਹੈ ਜੀ ਵੇਰਕਾ ਬੂਥ ਉਰੇ, ਇਹ ਸਤਲੁਜ ਦਰਿਆ ਦੇ ਕੰਢੇ ਤੇ ਆ। ਇੱਧਰ ਸਾਹਮਣੇ ਅਸੀਂ ਜਿੱਧਰੋਂ ਆ ਰਹੇ ਆ, ਇਹ ਮਹਾਰਾਜਾ ਰਣਜੀਤ ਸਿੰਘ ਬਾਗ ਨੂੰ ਜਾਂਦਾ ਰਸਤਾ। ਇਹ ਵੇਰਕਾ ਦਾ ਮਤਲਬ ਵੇਰਕੇ ਵਾਲਿਆਂ ਦਾ ਬਣਾਇਆ ਵਾ। ਔਰ ਲੱਸੀ ਲੁੱਸੀ ਜਿਹਨਾਂ ਨੇ ਪੀਣੀ ਹੋਵੇ ਬੰਦਾ ਪੀ ਸਕਦਾ ਏ। ਇਹ ਸਾਹਮਣੇ ਰੋਪੜ ਸ਼ਹਿਰ ਨੂੰ ਜੇ ਦੇਖੋ, ਜਿੱਧਰ ਨੂੰ ਕਾਰਾਂ ਆ ਜਾ ਰਹੀਆਂ ਸਾਹਮਣੇ, ਇਹ ਜਾਂਦਾ ਜੀ ਰੋਪੜ ਸ਼ਹਿਰ ਵਿੱਚ ਨੂੰ, ਸੈਕਟਰੀਏਟ ਨੂੰ, ਕਾਲਜ ਰੋਡ, ਬੇਲਾ ਚੌਂਕ ਨੂੰ ਰਸਤਾ। ਇਹ ਸਾਹਮਣੇ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੋਈ ਆ, ਕਿਸੇ ਨੂੰ ਕਿਨਾਰੇ ਤੇ ਨਹੀਂ ਜਾਣ ਦਿੰਦੇ, ਇਹ ਜ਼ਿਆਦਾ ਜ਼ਿਆਦਾ ਨਜ਼ਦੀਕ ਨਹੀਂ ਜਾਣ ਦੇ ਰਹੇ, ਵਾਰਨਿੰਗ ਦੇ ਦਿੰਦੇ ਆ। ਇਹ ਹੋਟਲ ਆ ਜੀ ਇੱਥੇ water lily, water lily hotel ਦਾ ਨਾਮ ਹੈ। ਇਹ ਰੋਡ ਜਾਂਦਾ ਜੀ ਰੋਪੜ ਸ਼ਹਿਰ ਵਿੱਚ ਨੂੰ। ਇਹ ਬੱਸ ਦੇਖੋ, ਇਹ ਬੱਸ ਜਾ ਰਹੀ ਹੈ ਜੀ ਨਵਾਂ ਸ਼ਹਿਰ। ਇਹ ਰੋਡ ਅੱਗੇ ਜਾ ਰਿਹਾ ਨਵਾਂ ਸ਼ਹਿਰ ਨੂੰ ਦਰਿਆ ਪਾਰ ਕਰਕੇ। ਉਹ ਸਾਹਮਣੇ ਬੱਸ ਆ ਰਹੀ ਨਵਾਂ ਸ਼ਹਿਰ, ਜਲੰਧਰ, ਅੰਮ੍ਰਿ ਅੰਮ੍ਰਿਤਸਰ ਨੂੰ ਵੀ ਇਹੀ ਰੋਡ ਜਾਂਦਾ ਏ। ਪਠਾਨਕੋਟ, ਹੁਸ਼ਿਆਰਪੁਰ ਵਗੈਰਾ, ਇਹ ਸਾਰਾ ਰੋਡ ਇਹੀ ਜਾਂਦਾ ਉੱਧਰ ਨੂੰ, ਮੇਨ ਹਾਈਵੇ ਹੈ ਇਹ। ਹਾਂ ਚਾਚੇ, ਕੋਈ ਲੱਸੀ ਲੁੱਸੀ ਤਾਂ ਨਹੀਂ ਪੀਣੀ?
ਨਹੀਂ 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 ਨਾ, ਚੱਲ ਦੇਖ ਲੈਂਦੇ ਫਿਰ, ਲੈ ਮੋਟਰਸਾਈਕਲ ਤੇ ਫੜ ਲਿਆ।
ਹੈਂ, ਕੋਈ ਠੰਡਾ ਹੁੰਡਾ ਦੇਖ ਲੈ। ਆ ਜਾ ਅੰਦਰ ਨੂੰ, ਆ ਜਾ ਉਧਰ ਨੂੰ ਚੱਲ।
ਆਹ ਦੇਖ ਲਓ, ਇਹ ਹੁਣ ਗਾਲਾਂ ਸੁਣਨਗੇ ਮੁਲਾਜ਼ਮਾਂ ਤੋਂ। ਸਾਲੇ ਕਿੱਦਾਂ ਲੋਡ ਕਰੇ ਵੇ ਜਿਵੇਂ ਮਹਾਭਾਰਤ ਦੇ ਵਿੱਚ।
ਦੇਖਾ ਸਹੀ ਐ ਗਾਹਾਂ ਲੈ ਕੇ ਚੱਲੇ ਵੇ ਤੇ।
ਦੇਖ ਲਓ ਲੋਕਾਂ ਦੇ ਹਾਲ। ਪੁਲਿਸ ਮੁਲਾਜ਼ਮਾਂ ਦੀ ਡਿਊਟੀ ਸਖਤ ਆ ਬਾਈ, ਉਹ ਅਗਲੇ ਵੀ ਤੈਨੂੰ ਪਤਾ ਹੁਣ ਪਾਣੀ ਦਾ ਹੈ ਤਾਂ ਖਤਰਾ ਹੀ ਆ।
ਹੋਰ
ਇਹ ਹੈ ਜੀ ਵੇਰਕਾ ਬੂਥ ਉੱਥੇ, ਵੇਰਕਾ ਵਾਲਿਆਂ ਦਾ। ਲੱਸੀ, ਦੁੱਧ ਵਗੈਰਾ ਜਾਂ ਕੋਈ ਪਤਾ ਨਹੀਂ ਕੀ ਕੁਛ ਇੱਥੇ ਹੋਏਗਾ। ਆ ਬੈਠਣ ਨੂੰ ਬਣਾਏ ਹੋਏ ਇਹਨਾਂ ਨੇ।
ਡਰ ਲੱਗਦਾ, ਨਿਆਣੇ ਕਹਿੰਦੇ ਡਰ ਲੱਗਦਾ।
ਹਾਂ,
ਆਓ ਜੀ ਆਓ,
ਇਹ ਰੇਟ ਲਿਸਟ ਇੱਥੇ। ਇਹ ਬੱਚਿਆਂ ਨੂੰ ਖੇਡਣ ਵਾਸਤੇ ਝੂਟੇ ਲਾਏ ਹੋਏ ਆ ਜੀ। ਇਹ ਉਹੀ ਰੋਡ ਜਿੱਧਰੋਂ ਆਟੋ ਆ ਰਿਹਾ ਰੋਪੜ ਨੂੰ, ਬੇਲਾ ਚੌਂਕ, ਰੂਪ ਸਰਕਾਰੀ ਕਾਲਜ, ਸੈਕਟਰੀਏਟ ਨੂੰ ਜਾਂਦਾ ਹੈ, ਡੀਸੀ ਦਫ਼ਤਰ ਵਗੈਰਾ। ਚੱਲੇ ਫਿਰ ਕਿਆ ਲੈਣਾ, ਕੁਝ ਪੁੱਛ।
ਕਿਆ ਲੈਣਾ?
ਪਾਣੀ ਹੋਰ ਛੱਡ।